ਸਤਿ ਸ਼੍ਰੀ ਅਕਾਲ ਵੀਰ ਜੀ, Bhoma dairy farm ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ।
ਵੈੜਾਂ ਦਿਖਾਉਂਦੇ ਜੀ, ਬਹੁਤ ਵਧੀਆ।
ਅੱਜ ਤੁਹਾਨੂੰ ਵੈੜਾਂ ਵੀਰ ਜੀ, ਤੇ Bhoma dairy farm channel ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਪਹੁੰਚ ਸਕਣ ਜੀ। ਤੇ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਬਹੁਤ ਵਧੀਆ ਵੀਰ ਜੀ।
ਠੀਕ ਠਾਕ ਆ ਜੀ?
ਬਹੁਤ ਵਧੀਆ, ਤੁਸੀਂ ਦੱਸੋ ਵੀਰ ਜੀ, ਤੁਸੀਂ ਦੱਸੋ।
ਹਾਂਜੀ, ਬਹੁਤ ਵਧੀਆ ਵੀਰ ਜੀ।
ਵਧੀਆ ਵਧੀਆ। ਅੱਜ ਦੋ ਨਗ ਆ ਜੀ?
ਹਾਂਜੀ, ਦੋ ਜੀ।
ਹਾਂਜੀ, ਦੋ।
ਅੱਛਾ, ਦਿਓ ਜੀ ਜਾਣਕਾਰੀ ਵੈੜ ਬਾਰੇ ਜੀ।
ਵੀਰ ਜੀ, ਇਹ ਪਹਿਲੇ ਸੂਏ ਦੀ ਵੈੜ ਹੈ
ਵੀਰ ਜੀ, ਪਹਿਲਾ ਸੂਆ ਵੱਛੀ ਜੇ, ਅੱਜ ਹੀ ਲਿਆਂਦੀ ਏ, ਹੁਣੇ ਘੜੀ
ਅੱਛਾ ਜੀ,
ਤੇ
ਹੋਈ ਜੇ,
ਅੱਛਾ ਜੀ,
ਮਹੀਨਾ ਕੁ ਹੋਇਆ ਸੂਈ ਨੂੰ।
ਮਹੀਨਾ ਡੇਢ ਸੂਈ ਨੂੰ ਹੋਇਆ ਜੇ।
ਹਾਂਜੀ,
ਅੱਛਾ ਅੱਛਾ ਜੀ।
ਹਾਂਜੀ, ਠੰਡੀ ਸੀਲ ਜੇ ਵੀਰ ਜੀ, ਆਓ
ਤੇ ਠੰਡੀ ਜੀ ਬਹੁਤ ਵਧੀਆ, ਜਿਹੜਾ ਮਰਜੀ ਚੋਲੇ, ਦੁੱਧ ਸੱਤ ਕਿਲੋ ਜੀ।
ਆ ਸੱਤ ਕਿਲੋ ਦੁੱਧ ਵੀਰ ਜੀ?
ਹਾਂਜੀ, ਸੱਤ।
ਅੱਛਾ ਜੀ, ਵੇਖ ਲਓ ਵੀਰ ਜੀ, ਬਹੁਤ ਹੀ ਸੀਲ ਗਾਂ ਜੀ ਤੇ ਸੀਲ ਠੰਡੀ ਗਾਂ ਜੇ।
ਸੀਲ ਠੰਡੀ
ਤੇ ਲੇਵਾ ਵੇਖੋ ਜੀ, ਕੱਲਾ ਕੱਲਾ ਥਣ ਆ ਜੀ, ਕਾਲੇ ਥਣ ਦੇ ਨਿੱਕੇ ਨਿੱਕੇ ਜੀ, ਬਹੁਤ ਵਧੀਆ ਵਹਿੜ ਆ ਜੀ। ਤੇ ਵੇਖ ਸਕਦੇ ਵੀਰ ਜੀ। ਤੇ ਚਲੋ ਵੀਰ ਜੀ, ਤੋਰਾ ਕਰਕੇ ਵਿਖਾਓ ਇਹਦਾ ਮਾੜਾ ਜੀ।
ਵੀਰ ਜੀ। ਇਹ ਸਿੰਗ ਆ ਨਿੱਕੇ ਨਿੱਕੇ, ਪੋਟਾ ਪੋਟਾ ਨੇ ਵੀ ਉਂਗਲ ਉਂਗਲ ਜਿਹੜੇ ਹੀ ਆ, ਬਹੁਤੇ ਵੱਡੇ ਨਹੀਂ ਜੇ।
ਹਾਂਜੀ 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 ਵੀਰ ਜੀ।
ਚਲੇ ਝੁੰਗਾ ਡੰਗਾ ਤੋਂ ਉਤਰਾ ਵੀਰ ਜੀ, ਕਰਮਾਂ ਵਾਲਾ ਮੰਨਦੇ ਆ, ਚਿੱਟੇ ਸਿੰਗ ਆ
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਤੇ ਵੀਰ ਜੀ ਵੇਖੋ ਤੁਸੀਂ ਵੀ ਕੁਆਲਿਟੀ ਵੇਖੋ ਵੀਰ ਜੀ, ਬਹੁਤ ਵਧੀਆ ਕੁਆਲਿਟੀ ਵੀਰ ਜੀ ਵੈੜ ਦੀ। ਤੇ ਲੇਵਾ ਵੇਖੋ, ਕੱਲਾ ਕੱਲਾ ਥਣ ਆ ਵੈੜ ਦਾ ਜੀ, ਤੇ ਬਹੁਤ ਵਧੀਆ ਵੈੜ ਆ ਜੀ, ਤੇ ਬਹੁਤ ਸੀਲ ਵੈੜ ਆ ਜੀ ਵੀਰ ਜੀ। ਵੇਖੋ ਵੀਰ ਪੂਰਾ ਹੱਥ ਲਾ ਲਾ ਕੇ ਵਿਖਾਉਣ ਡਿਆ, ਕੋਈ ਗਾਂ ਮਾਸਾ ਨਹੀਂ ਹਿੱਲਣ ਡਈ ਵੀਰ ਜੀ, ਵੇਖ ਵੇਖ ਸਕਦੇ ਹੋ ਤੁਸੀਂ। ਤੇ ਬਹੁਤ ਵਧੀਆ ਵੈੜ ਵੀਰ ਜੀ, ਤੇ ਤੁਸੀਂ ਵੇਖ ਸਕਦੇ ਵੀਰ ਜੀ, ਲੇਵਾ ਬਹੁਤ ਵਧੀਆ।
ਵੀਰ ਜੀ। ਇਹਦੇ ਦੁੱਧੋਂ ਵਧੂਗੀ, ਅੱਜ ਹੀ ਆਈ ਜੇ।
ਅੱਛਾ ਅੱਛਾ ਵੀਰ ਜੀ, ਹਾਂਜੀ ਹਾਂਜੀ
ਹਾਂਜੀ, ਦੁੱਧ ਵੀਰ ਜੀ ਸੇਵਾ ਕਰਦੇ ਆ ਕੋਈ ਵੀ ਤੇ ਅੱਠ ਨੌ ਕਿਲੋ ਕਰ ਦੇਗੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਪਹਿਲਾਂ ਇਹ ਸੂਆ ਵੀਰ ਜੀ, ਮਗਰ ਵੱਛੀ ਬੇਟਾ ਉਹਦੀ ਆ ਵੱਛੀ ਸਾਂਭ ਕੇ।
ਅੱਛਾ ਅੱਛਾ, ਮਗਰ ਵੱਛੀ ਵੀ ਹੈਗੀ ਵੀਰ ਜੀ?
ਹਾਂਜੀ, ਮਗਰ ਬੱਚੀ ਜੀ।
ਹਾਂਜੀ, ਵੱਛੀ ਵੀਰ ਜੀ ਆ ਵੇਖੋ, ਕਰੋਸ ਦਾ ਵੱਛੀ, ਜਰਸੀ ਸ਼ਾਹੀ, ਜਰਸੀ ਕਰੋਸ ਸ਼ਾਹੀ ਵਾਲਾ।
ਅੱਛਾ ਵੀਰ ਜੀ, ਆਹ ਮਗਰ ਵੱਛੀ ਇਹਦੇ ਜਰਸੀ, ਜਰਸੀ ਕ੍ਰੋਸ ਵੀਰ ਜੀ ਦੱਸਣ ਦੇ, ਵੱਛੀ ਬਹੁਤ ਵਧੀਆ ਵੱਛੀ ਵੀਰ ਜੀ। ਤੇ ਚਲੋ ਵੀਰ ਜੀ, ਹੁਣ ਦੂਜਾ ਨਗ ਦਿਖਾਓ ਜੀ।
ਇਹਦਾ ਰੇਟ ਕਰ ਰਹੇ ਵੀਰ ਜੀ?
ਰੇਟ
ਹਾਂਜੀ ਹਾਂਜੀ ਵੀਰ ਜੀ, ਇਹਦਾ ਰੇਟ ਦੱਸ ਦਿਓ ਮਾੜਾ ਜਿਹਾ।
ਰੇਟ ਪੰਜੀ ਹਜ਼ਾਰ ਰੁਪਇਆ ਮੁੱਲ ਜੇ ਵੀਰ ਜੀ ਇਹਦਾ,
ਇਹਦਾ ਪੰਜੀ ਹਜ਼ਾਰ ਕਰੀਦਾ ਜੀ ਮੁੱਲ,
ਹਾਂਜੀ।
ਵੱਛੀ ਦਾ ਪੰਜੀ ਹਜ਼ਾਰ ਰੁਪਇਆ ਮੁੱਲ ਜੇ।
ਅੱਛਾ ਅੱਛਾ ਜੀ,
ਹਾਂਜੀ,
ਤੇ ਦੋ ਹਜ਼ਾਰ ਛੱਡ ਦਾਂਗੇ ਵੀਰ ਜੀ,
ਤੇ ਕੁਝ ਕਰੋ ਮਾਨਤਾਨ।
ਦੋ ਹਜ਼ਾਰ ਤੇਈ ਹਜ਼ਾਰ ਦੀ ਦੇ ਦਈਏ ਵੀਰ ਜੀ,
ਚਲੋ ਵੇਖ ਲਓ ਜੀ ਕਿ ਜਾਂ
ਹਜ਼ਾਰ ਹੋਰ ਛੱਡ ਦਾਂਗੇ।
ਹਜ਼ਾਰ ਰੁਪਇਆ ਹੋਰ ਬਾਈ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਵੀਰ ਜੀ। ਵੀਰ ਕਹਿੰਦੇ ਬਾਈ ਹਜ਼ਾਰ ਦੀ ਵੈੜ ਲੈ ਮਿਲ ਜੂਗੀ ਜੀ।
ਹਾਂਜੀ
ਬਾਕੀ ਸੱਜਰ ਜੀ ਵੀਰ ਜੀ, ਐ ਗਾਰੰਟੀ ਫੁੱਲ ਹੋਊ।
ਅੱਛਾ ਜੀ, ਸੱਜਰ ਆ ਵੀਰ ਜੀ ਤੇ
ਹਾਂਜੀ ਸਰ,
ਹਾਂਜੀ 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 ਹਾਂਜੀ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ
ਤੇ ਦੁੱਧ ਕਿੰਨਾ ਦਿੰਦੀ ਜੀ?
ਦੁੱਧ ਵੀ ਜੀ ਕੋ ਸੱਤ ਲੀਟਰ ਆ, ਕੋਈ ਵੀ ਛੇ ਹੀ ਮੰਨੇ, ਅੱਜ ਹੀ ਲਿਆਂਦੀ ਹੈ ਵੀਰ ਜੀ।
ਅੱਛਾ, ਛੇ, ਠੀਕ। ਅੱਛਾ, ਠੀਕ ਠੀਕ ਵੀਰ ਜੀ, ਠੀਕ
ਜੇ ਵੀਰ ਜੀ ਦੋ ਦਿਨ ਸਾਂਭ ਕੇ ਪਈਏ ਫਿਰ ਤੇ ਦੁੱਧ ਨੌ ਕਿਲੋ ਕਰ ਦਿੰਦੀ, ਫਿਰ ਤੇ ਤੀਹ ਹਜ਼ਾਰ ਦੀ ਵੜ ਵੇਚ ਦਿੰਦੀ ਆ, ਵਿਕਦੀ ਵੀ ਹੈ ਤੀਹ ਹਜ਼ਾਰ ਦੀ ਵੀਰ ਜੀ, ਕੋਈ ਵਪਾਰੀ ਭਰਾ ਖੜ ਕੇ ਵੇਚ ਸਕਦਾ।
ਆ, ਠੀਕ ਵੀਰ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਵੈੜ, ਬਹੁਤ ਵਧੀਆ ਵੀਰ ਜੀ।
ਹਾਂਜੀ ਹਾਂਜੀ, ਥੱਲੇ ਚੱਡੇ ਦੀ ਸਾਫ਼ ਹੈ ਵੀਰ ਜੀ।
ਤੇ ਚਲੋ ਵੀਰ ਜੀ, ਹੁਣ ਦਿਖਾਓ ਦੂਜੀ ਵੈੜ ਜੀ। ਹਾਂਜੀ, ਬਿਲਕੁਲ ਬਿਲਕੁਲ ਵਧੀਆ ਵੀਰ ਜੀ।
ਹਾਂਜੀ ਹਾਂਜੀ
ਵੀਰ ਜੀ। ਪਹਿਲੇ ਸੂਏ ਜੀ ਵੈੜ, ਹਾਂਜੀ, ਦੁੱਧ ਪੰਜ ਕਿਲੋ ਜੀ।
ਅੱਛਾ, ਇਹ ਵੀਰ ਜੀ ਪਹਿਲੇ ਸੂਏ ਵੈੜ ਆ? ਅੱਛਾ ਜੀ।
ਸੀਸ ਲੱਗ ਜੇ ਚਾਲੀ ਚਾਲੀ ਦਿਨਾਂ ਦੀ,
ਹਾਂਜੀ ਵੀਰ ਜੀ।
ਵੀਰ ਜੀ, ਚਾਲੀ ਦਿਨ ਬਣੇ ਵੀਰ ਜੀ ਨੂੰ।
ਚਾਲੀ ਦਿਨ ਹੋ ਗਏ ਜੇ ਬਣੀ ਨੂੰ।
ਅੱਛਾ, ਚਾਲੀ ਦਿਨ ਹੋ ਗਏ ਬਣੀ ਨੂੰ ਜੀ।
ਹਾਂਜੀ ਵੀਰ ਜੀ,
ਹਾਂਜੀ
ਤੇ ਬਹੁਤ ਵਧੀਆ। ਵੇਖੋ ਵੀਰ ਜੀ, ਲੇਵੇ ਦੀ ਕੁਆਲਿਟੀ ਵੇਖੋ, ਥਣ ਕੱਲਾ ਕੱਲਾ ਵੀਰ ਜੀ। ਵੇਖੋ ਵੀਰ ਹੱਥ ਲਾ ਰਿਹਾ, ਮਾਸਾ ਨਹੀਂ ਹਰਕਤ ਕਰ ਰਹੀ, ਬਹੁਤ ਸੀਲ ਵੈੜ ਆ ਜੀ।
ਬਾਕੀ ਵੀਰ ਜੀ ਨਿਕਲ ਆਈ ਤੇ ਅੱਸੀ ਕੁ ਹਜ਼ਾਰ ਦੀ ਵਿਕੂਗੀ ਢੁੱਕ ਕੇ।
ਝੁੱਕੀ।
ਅੱਛਾ ਅੱਛਾ, ਠੀਕ ਠੀਕ ਵੀਰ ਜੀ।
ਹਾਂਜੀ ਵੀਰ ਜੀ, ਵੇਖੋ ਫੇਸ ਕੁਆਲਿਟੀ ਵਿਖਾਓ ਵੈੜ ਦੀ, ਵੇਖੋ
ਤੇ ਮੈਂ ਕਹਿੰਦਾ ਬਹੁਤ ਹੀ ਵਧੀਆ ਵੀਰ ਜੀ, ਨਗੀਨਾ ਹੀ ਆ ਜੀ, ਬਹੁਤ ਵਧੀਆ ਫੇਸ ਕੁਆਲਿਟੀ, ਬਹੁਤ ਵਧੀਆ ਡੱਬਾ ਕਲਰ ਆ ਜੀ।
ਵੀਰ ਜੀ, ਵੇਖੋ ਕਬੂਤਰ ਦਾ ਬੱਚਾ ਵੀਰ ਜੀ, ਜਿਹੜਾ ਕਬੂਤਰ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਵੈੜ ਵੀਰ ਜੀ। ਤੇ ਬਹੁਤ ਵੱਡੀ ਵਹਿੜ ਆ ਜੀ।
ਇਹਦੇ ਵਿੱਚ ਇਹ ਨਵਾਈ ਧਵਾਈ ਨਹੀਂ ਹੈ, ਨਵਾਈ ਧਵਾਈ ਹੋਵੇ ਹੋਰ ਸੋਹਣੀ ਲੱਗਦੀ।
ਹਾਂਜੀ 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 ਵੀਰ ਜੀ, ਹੁਣ ਸਿੱਟਕਣੀ ਦਾ ਟਾਈਮ ਹੈ ਜੀ, ਤਾਂ ਕਰਕੇ ਥੋੜਾ ਹੋ ਜਾਂਦਾ। ਤੇ ਬਹੁਤ ਵਧੀਆ ਵਹਿੜ ਵੀਰ ਜੀ, ਵੇਖ ਸਕਦੇ ਹੋ ਤੁਸੀਂ, ਉੱਚੀ ਲੰਮੀ ਪੂਰੀ ਵਹਿੜ ਵਧੀਆ ਜੀ।
ਲੰਮੀ ਵੇਲ ਦੀ ਆ, ਥਣ ਵੇਖੋ ਕਿਹੜਾ ਵੱਛੀ ਨੂੰ ਲੱਗਾ।
ਮੈਂ ਬਹੁਤ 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 ਜੀ।
ਆ ਥਣ ਤੇ ਮਾੜਾ ਜਿਹਾ ਕੈਮਰਾ ਮਾਰੋ।
ਮੈਂ ਕਿਹਾ ਵੀਰ ਜੀ, ਪੀੜੀ ਦੇ ਪਾਵਿਆਂ ਕੋ ਕੱਲਾ ਕੱਲਾ ਥਣ ਵੇਖ ਲਓ ਵੀਰ ਜੀ, ਬਹੁਤ ਵਧੀਆ ਜੀ।
ਇਹ ਨਹੀਂ ਉੱਥੇ ਬਹਿਣ ਦਊਗੇ ਆ।
ਹਾਂਜੀ ਹਾਂਜੀ ਵੀਰ ਜੀ, ਬਹੁਤ ਸੀਲ ਹੈ ਜੀ ਵੈੜ ਤੇ ਬਹੁਤ ਵਧੀਆ ਵੈੜ ਹੈ ਜੀ। ਵੇਖੋ ਵੀਰ ਜੀ, ਧਾਰਾਂ ਵੀ ਵੀਰ ਜੀ ਮਾਰ ਕੇ ਦਿਖਾਉਣ ਦੇ, ਬਹੁਤ ਵਧੀਆ। ਵੇਖੋ ਵੀਰ ਜੀ, ਬਹੁਤ ਵਧੀਆ ਵੈੜ ਵੀਰ ਜੀ। ਚਲੋ ਵੀਰ ਜੀ, ਲੈ ਜਾਓ ਜੀ। ਵੇਖ ਸਕਦੇ ਵੀਰ ਜੀ, ਡੱਬੇ ਰੰਗ ਦੀ ਵੈੜ, ਬਹੁਤ ਵਧੀਆ ਵੈੜ ਆ, ਬਹੁਤ ਵੱਡੀ ਵੈੜ ਆ ਜੀ।
ਤੇ ਵੀਰ ਜੀ, ਵੀਰਾਂ ਨੂੰ ਗਿਫਟ ਹੀ ਦੇ ਦੇਣਾ ਅੱਜ।
ਹਾਂਜੀ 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 ਬਿਲਕੁਲ ਬਿਲਕੁਲ ਗਿਫਟ ਹੀ ਆ ਜੀ, ਹੈ ਵੀ ਗਿਫਟ ਹੀ ਆ।
ਤਿਆਰ ਕਰੀਏ ਤੇ ਵੀਰ ਜੀ ਤੀਹ ਪੈਂਤੀ ਹਜ਼ਾਰ ਰੁਪਏ ਦਾ ਉਤਰਾ ਖਰਚਾ ਹੀ ਖਾ ਜਾਂਦੀ।
ਬਿਲਕੁਲ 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 ਹਾਂਜੀ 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 ਵੀਰ ਜੀ। ਤੇ ਇਹ ਵੀਰ ਜੀ ਕੀ ਮੁੱਲ ਕੀਤਾ ਜਿਹਦਾ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਚਲੋ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
ਵੀਰ ਜੀ ਵੀਹ ਬਾਈ ਹਜ਼ਾਰ ਦੀ ਵਿਕਦੀ ਆ।
ਹਾਂਜੀ।
ਅਠਾਰਾਂ ਹਜ਼ਾਰ ਦੀ ਦੇ ਦਈਏ।
ਚਲੋ ਠੀਕ ਹੈ ਵੀਰ ਜੀ।
ਵੀਰ ਜੀ, ਹਜ਼ਾਰ ਛੱਡ ਦਾਂਗੇ।
ਅੱਛਾ, ਯਾਰ ਹੋਰ ਛੱਡ ਦੋਗੇ ਵੀਰ ਜੀ?
ਵੀਰ ਜੀ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਲਓ ਵੀਰ ਜੀ, ਪੰਦਰਾਂ ਹਜ਼ਾਰ ਦੀ ਵੀਰ ਨੇ ਖੁੱਲਾ ਹੀ ਛੋਟ ਕਰ ਦਿੱਤੀ ਪੰਦਰਾਂ ਹਜ਼ਾਰ ਦੀ ਵੈੜ ਤੇ ਬਹੁਤ ਵਧੀਆ ਵੈੜ ਵੀਰ ਜੀ। ਤੇ ਵੀਰ ਜੀ, ਆਪਣਾ ਐਡਰੈਸ ਤੇ ਨੰਬਰ ਦੱਸਿਓ।
ਦੱਸੋ।
ਐਡਰੈਸ ਵੀਰ ਜੀ ਪਿੰਡ ਭੋਮਾ ਜੇ।
ਹਾਂਜੀ।
ਹਾਂਜੀ, ਤੇ ਵੀਰ ਜੀ ਮੋਬਾਈਲ ਨੰਬਰ ਹੈਗਾ ਜੇ ਆਪਣਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ, ਅੱਧੇ WhatsApp ਚੱਲਦਾ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਤਹਿਸੀਲ ਜਨ ਇਹ ਹੈਗੀ ਜੇ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਵੀਰ ਜੀ, ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।